ਅਸੀਂ ਅੱਜ ਡੀਸੀਪੀ ਸਾਹਿਬ ਜੀ ਨੂੰ ਮਿਲੇ ਆ, ਮੈਡਮ ਜੀ ਨੂੰ। ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਆਸ਼ਵਾਸਨ ਦਵਾ ਦਿੱਤਾ ਗਿਆ ਆ ਵੀ ਜਿਹੜਾ ਕਿ ਇਹ ਡੰਗਰ ਡਾਕਟਰ ਸੋਸ਼ਲ ਮੀਡੀਆ ਤੇ ਆਏ ਦਿਨ ਹੀ ਜੱਟਾਂ ਅਤੇ ਮਜ਼੍ਹਬੀਆਂ ਸਿੰਘਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਵੱਖ-ਵੱਖ ਤਰ੍ਹਾਂ ਦੀ ਗੰਦੀ ਗੰਦੀ ਸ਼ਬਦਾਵਲੀ ਜੱਟਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਇਹ ਕਰ ਰਿਹਾ, ਜਾਤੀ ਸੂਚਕ ਸ਼ਬਦ ਬੋਲ ਰਿਹਾ। ਤੇ ਸਿਰਲੇਖ ਜਿਹੜਾ ਚੈਨਲ ਆ, ਉਸ ਆਦਮੀ ਨੇ ਇਸ ਡੰਗਰ ਡਾਕਟਰ ਨੂੰ ਖੁੱਲ੍ਹ ਦਿੱਤੀ ਹੋਈ ਵੀ ਤੂੰ ਜਿੱਦਾਂ ਮਰਜ਼ੀ ਸ਼ਬਦਾਵਲੀ ਗੰਦੀ ਮੰਦੀ ਮਾੜੀ ਚੰਗੀ ਬੋਲ। ਉਹਦੇ ਉੱਤੇ ਵੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਤੇ ਇਹ ਡੰਗਰ ਡਾਕਟਰ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਵਾਸਤੇ ਅਸੀਂ ਮੰਗ ਪੱਤਰ ਅੱਜ ਸਾਡੇ ਜਿਹੜੇ ਵੀਰ ਭਰਾ ਪਹਿਲਾਂ ਆਏ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ। ਹੁਣ ਅਸੀਂ ਇਹਨਾਂ ਨੂੰ, ਮੈਡਮ ਉਹਨਾਂ ਨੂੰ ਮਿਲੇ ਆ। ਇਹਨਾਂ ਨੇ ਸਾਨੂੰ, ਮੈਡਮ ਉਹਨਾਂ ਨੇ, ਡੀਸੀਪੀ ਇਹਨਾਂ ਨੇ ਆਸ਼ਵਾਸਨ ਦਵਾ ਦਿੱਤਾ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕੁਝ ਦਿਨਾਂ ਦੇ ਵਿੱਚ ਵਿੱਚ ਕਰ ਦਾਂਗੇ। ਤੇ ਬਾਕੀ ਤੁਸੀਂ ਕੋਈ ਸਵਾਲ?
ਕੌਣ ਹੈ ਵਿਅਕਤੀ ਜਿਹੜਾ, ਨਾਮ ਕੀ ਉਹਦਾ, ਜਿਹੜਾ ਬੰਦਾ ਹੈ?
ਇਹ ਹੈਗਾ ਜੀ ਆਪਣੇ ਆਪ ਨੂੰ ਇਹ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੱਸਦਾ ਆ ਤੇ ਇਹ ਰੰਗਰੇਟਾ ਨਹੀਂਗਾ। ਆ ਜਿਹੜੇ ਸਾਡੇ ਨਾਲ ਸਿੰਘ ਸਾਹਿਬਾਨ ਆਏ, ਇਹ ਸਾਰੀ ਹੀ ਰੰਗਰੇਟਾ ਫੌਜ ਆ, ਸਾਰੀ ਰੰਗਰੇਟਾ ਫੌਜ ਆ।
ਰੰਗਰੇਟੇ ਦੇ ਜੋ ਅਰਥ ਆ ਰੰਗਰੇਟੇ ਦਾ।
ਇੱਕ ਵਾਰ ਇੱਕ ਬੰਦਾ ਭਾਈ।
ਹਾਂ, ਜੋ ਕਿ ਰੰਗਰੇਟੇ ਦੇ ਜੋ ਅਰਥ ਆ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਨੂੰ ਪਤਾ, ਧੰਨ ਧੰਨ ਆਪਣੇ ਸਾਹਿਬ ਸਿੰਘ ਸਾਹਿਬ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਨੇ। ਇੱਥੇ ਕੋਈ ਹਰੇਕ ਬੰਦਾ ਆਪਣੇ ਨਾਂ ਦੇ ਨਾਲ ਲਾ ਕੇ ਰੰਗਰੇਟਾ ਬਣ ਕੇ ਸੰਗਤਾਂ ਨੂੰ ਗੁੰਮਰਾਹ ਕਰਕੇ ਤੇ ਜਾਤੀਵਾਦ ਫੈਲਾ ਰਿਹਾ ਤੇ ਕੋਈ ਕਹਿੰਦਾ ਵੀ ਇਹ ਜੱਟਾਂ ਦੀਆਂ ਧੀਆਂ ਭੈਣਾਂ ਐ, ਜੱਟਾਂ ਦੀਆਂ ਧੀਆਂ ਭੈਣਾਂ ਔਂ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਬੰਦਾ ਪੰਜਾਬ ਦੇ ਵਿੱਚ ਭੜਕਾਊ ਭਾਸ਼ਣ ਕਰਕੇ ਵਾਇਲੇਸ਼ਨ ਫੈਲਾ ਰਿਹਾ ਆ, ਇਸ ਦੇ ਉੱਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ ਤੇ ਔਰ ਇਹਦਾ ਸੋਸ਼ਲ ਮੀਡੀਆ ਦਾ ਜੋ YouTube channel ਆ, ਉਸ ਨੂੰ ਵੀ ਬੈਨ ਕੀਤਾ ਜਾਵੇ ਤੇ ਜੋ ਕਿ ਇਸ ਦਾ ਫੇਸਬੁੱਕ ਦਾ ਚੈਨਲ ਆ, ਉਹਨੂੰ ਵੀ ਬੈਨ ਕੀਤਾ ਜਾਵੇ ਤੇ ਇਹਦੇ ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ, ਜੋ ਕਿ ਪੰਜਾਬ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਉਸ ਦੇ ਉੱਤੇ ਇਸ ਨੂੰ ਨੱਥ ਪਾਈ ਜਾਵੇ।
ਤੇ ਤੁਸੀਂ, ਤੁਹਾਡੇ ਸਾਥੀ ਆਏ ਕਿਹੜੀ ਜਗ੍ਹਾ ਤੋਂ?
ਅਸੀਂ ਆਏ ਆ ਅੰਮ੍ਰਿਤਸਰ ਸਾਹਿਬ ਤੋਂ, ਮਾਝਾ ਜ਼ਿਲ੍ਹਾ, ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ। ਹਾਂਜੀ।
ਦੂਜੇ ਭਾਜੀ ਆਏ, ਤੁਸੀਂ ਬੋਲਦੇ ਸੀ।
ਆ ਜਾਓ।
ਤੁਸੀਂ ਦੋਨੇ ਆਏ ਹੋ।
ਦੋਵੇਂ ਆ ਜਾਓ, ਕੋਈ ਗੱਲ ਨਹੀਂ।